ਤਹਿਸੀਲ ਅਜਨਾਲਾ ਅਧੀਨ ਆਉਂਦੇ ਪਿੰਡ ਤੇੜਾ ਕਲਾਂ ਦੇ ਇੱਕ ਨੌਜਵਾਨ ਦੀ ਨਸ਼ੇ ਵਾਲਾ ਟੀਕਾ ਲਾਉਣ ਕਾਰਨ ਮੌਤ, ਜਿਸ ਦੀ ਲਾਸ਼ ਨੇੜਲੇ ਪਿੰਡ ਕਿਆਂਪੁਰ ਵਿਖੇ ਇੱਕ ਦਰਖਤ ਹੇਠੋਂ ਮਿਲੀ।
ਵੇ ਭੂਈ, ਭੂਈ ਪਚਾਉਣਾ, ਵੇ ਪੱਫੀਆਂ ਪਾਉਣਾ ਵੇ, ਭੂਈ ਆ ਗਈ ਵੇ, ਸਰਬ ਭੂਈ ਵੇ। ਤੂੰ ਮੇਰੀ ਭੂਈ ਏ, ਮੈਂ ਤੈਨੂੰ ਆਖਣਾ। ਕਿੱਥੇ ਸੋਹਣਿਆ, ਉੱਠ ਪੋ, ਉੱਠ ਪੋ।
ਸਿੰਘ ਜੀ।
ਅਮਨਜੋਤ ਸਿੰਘ, ਕੀ ਹੋਇਆ ਇੱਥੇ, ਸਾਰਾ ਦੱਸਿਓ ਜਰਾ।
ਸਾਰੇ ਨਸ਼ੇ ਕਰਦਾ ਸੀ, ਇੱਥੇ ਨਸ਼ੇ ਲੈਣ ਆਏ, ਦੋ ਮੁੰਡੇ ਲੈਣ ਆਏ ਸੀ ਇੱਥੇ ਨਸ਼ੇ। ਇਹ ਨਾਲ ਘਰੋਂ 20,000 ਰੁਪਇਆ ਆਪਣੀ ਮੰਮੀ ਕੋਲ ਲੈ ਕੇ ਆਇਆ ਸੌਦਾ। ਇਹਦੇ ਦਾਦੀ ਦਾ ਅਜੇ ਭੋਗ ਪਿਆ, 2-3 ਦਿਨ ਹੀ ਹੋਏ ਜੇ। ਉਹਦਾ ਸੌਦਾ ਇੱਥੋਂ ਖੜਿਆ ਹੋਇਆ ਨਾਲੇ ਤੇ ਉਹਦੇ ਪੈਸੇ ਦੇਣ ਆਏ ਘਰੋਂ। ਤੇ ਘਰੋਂ ਜਾਂਦੇ ਜਾਂਦੇ ਇੱਥੋਂ ਕਿਤੇ ਨਸ਼ਾ ਮਿਲਦਾ ਹੈ ਕਿਆਂਪੁਰ, ਇੱਥੇ ਵਾਹਵਾ ਜਣੇ ਵੇਚਦੇ ਕਿਆਂਪੁਰ ਇੱਥੋਂ। ਇਹ ਜਾਂਦੇ ਜਾਂਦੇ ਇੱਥੋਂ ਆਂਦੇ ਨਸ਼ੇ ਲਾ ਕੇ, ਤੇ ਉਹ ਮੁੰਡਾ ਇੱਕ ਨਾਲ ਹੀ, ਉਹ ਟੀਕਾ ਕਿਤੇ ਲਾਇਆ ਇਹਨਾਂ ਨੇ। ਤੇ ਮੁੜ ਕੇ ਉਹ ਟੀਕਾ ਜਦੋਂ ਲਾਇਆ ਤੇ ਪੂਰਾ ਹੋ ਗਿਆ। ਉਹ ਮੁੰਡੇ ਇਹਦੇ ਕੋਲ 20,000 ਰੁਪਇਆ ਉਹ ਵੀ ਨਾਲ ਲੈ ਗਿਆ ਤੇ ਨਾਲ ਇਹਦੀ ਜਿਹੜੀ ਸਿਰਿੰਜ ਪੁੱਟ ਕੇ ਵੀ ਲੈ ਗਿਆ। ਹੁਣ ਲੱਭਣ ਨਹੀਂ ਡਿਆ ਉਹ ਕਿੱਥੇ ਆ। ਤੇ ਜਿਹੜਾ ਇੱਥੇ ਕਿਆਂਪੁਰ ਨਸ਼ਾ ਵੇਚਦਾ, ਬਹੁਤ ਜ਼ਿਆਦਾ ਵੇਚਦਾ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਭਗਵੰਤ ਮਾਨ ਵੀ ਇਹ ਆਂਦੇ ਬਦਲਾਅ ਆ ਗਿਆ, ਬਦਲਾਅ ਵੇਖ ਲਓ, ਬਦਲਾਅ ਆ ਗਿਆ। ਨੌਜਵਾਨ ਮੁੰਡੇ, ਕੁਆਰਾ ਮੁੰਡਾ ਮਰ ਗਿਆ ਸਾਡਾ ਭਰਾ ਹੈ, ਕਾਹਦਾ ਬਦਲਾਅ ਆ ਗਿਆ? ਧਾਰੀਵਾਲ ਨੂੰ ਵੀ ਸੋਚਣਾ ਚਾਹੀਦਾ, ਕੁਲਦੀਪ ਸਿੰਘ ਧਾਰੀਵਾਲ ਨੂੰ, ਐਮਐਲਏ ਬੜੇ ਆਪ ਘਰੋਂ ਘਰੀ ਬੈਠੇ ਆ। ਇਹਨਾਂ ਨੂੰ ਚਾਹੀਦਾ ਵੀ ਕਾਰਵਾਈ ਕਰਕੇ ਤੇ ਨਸ਼ੇ ਬੰਦ ਕਰਾਉਣੇ ਚਾਹੀਦੇ ਆ। ਜਦੋਂ ਇਹਨਾਂ ਦੇ ਘਰ ਬਹੁ ਫੇਰ ਪਤਾ ਲੱਗੂਗਾ। ਇਹ ਕਰਕੇ ਇਨਸਾਫ ਦਿਵਾਉਣਾ ਚਾਹੀਦਾ ਵੀ ਇਹਨਾਂ ਦੇ ਪਰਚਾ ਕਰਕੇ, ਕਿਆਂਪੁਰ ਜਿੰਨੇ ਨਸ਼ਾ ਵੇਚਦੇ ਆ, ਪਰਚਾ ਕਰਕੇ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਕਾਹ 'ਚ ਲੱਗਾ ਸੀਗਾ?
ਇਹ ਪੰਜਾਬ ਪੁਲਿਸ ਜੀ ਸਰ।
ਅੱਛਾ।
ਹਾਂਜੀ।
ਕਿੱਥੇ ਡਿਊਟੀ ਸੀ?
ਇਹਨਾਂ ਦੀ ਲੁਧਿਆਣੇ ਡਿਊਟੀ ਸੀ। ਪਹਿਲੇ ਇਹਦੇ ਡੈਡੀ ਪੰਜਾਬ ਪੁਲਿਸ 'ਚ, ਉਹਨਾਂ ਦੀ ਡੈਥ ਹੋ ਗਈ ਸੀ। ਥੋੜ੍ਹੀ ਆ ਪ੍ਰੋਬਲਮ ਸੀ ਉਹਨਾਂ ਨੂੰ ਤੇ ਉਹਦੀ ਡਿਊਟੀ ਇਹਨਾਂ ਨੂੰ ਮਿਲੀ ਸੀ ਮੁੜ ਕੇ ਬਾਅਦ ਚ। ਹਾਂਜੀ।
ਕਿੰਨੀ ਕੁ ਉਮਰ ਹੋ ਗਈ?
ਇਹਦੀ ਹੈਗੀ 25 ਕੁ ਸਾਲ, 24-25 ਸਾਲ ਜੀ।
ਵਿਆਹ ਕੁਆਰਾ?
ਨਹੀਂ, ਕੁਆਰਾ ਜੀ ਅਜੇ, ਕੱਲਾ ਕੱਲਾ ਹੈ ਘਰੋਂ ਕੱਲਾ, ਨਾ ਕੋਈ ਭੈਣ ਨਾ ਕੋਈ ਭਰਾ ਜੀ ਇਹਦਾ।
ਅੱਛਾ।
ਹਾਂਜੀ। ਮੁੰਡਾ ਇੱਥੇ ਆ, ਉਹਨਾਂ ਨੂੰ ਪੁੱਛੋ ਕਿੰਨੇ ਘਰ ਵੇਚਣ ਦੇ।
ਪੂਰੀ ਕਾਰਵਾਈ ਕਰਨੀ ਆ ਤਾਂ ਚੱਕਣ ਦੇਣਾ ਨਹੀਂ ਤਾਂ।
ਉਹ ਮੁੰਡਾ, ਉਹਨੂੰ ਕਿਆ ਪੁੱਛੋ ਕਿੰਨੇ ਘਰ ਵੇਚਦੇ ਉਹ ਨਾਲ
ਉਹ ਮੁੰਡਾ ਆਇਆ, ਤੇਰਾ ਨਹੀਂ ਕੋਈ ਆਇਆ।
ਭਤੀਜਾ ਹੈ।
ਅੱਛਾ।
ਨਾ, ਪੋਤਰਾ ਹੈ।
ਅੱਛਾ, ਹੋਇਆ ਕੀ ਇਹਨੂੰ?
ਇਹਨੇ ਟੀਕਾ ਲਾ ਲਿਆ।
ਅੱਛਾ।
ਤੇ ਅਸੀਂ ਕਹਿੰਦੇ ਆ ਵੀ ਇਹ ਜੋ ਚੱਲਣ ਡਿਆ ਕਾਰੋਬਾਰ ਨਸ਼ੇ ਦਾ, ਇਹ ਤੇ ਬੰਨ੍ਹ ਪਾਇਆ।
ਇਹ ਕੀ ਕਰਦਾ ਸੀ ਉੱਪਰ?
ਇਹ ਪਹਿਲਾਂ ਜੀ ਪੁਲਿਸ 'ਚ ਸੀ।
ਰੇਲਵੇ ਪੁਲਿਸ।
ਤੇ ਉੱਥੋਂ ਹੁਣ ਇਹ ਇਸੇ ਨਸ਼ੇ ਦੇ ਚੱਕਰ 'ਚ ਹੀ ਇਹ ਡਿਊਟੀ ਤੇ ਨਹੀਂ ਜਾਂਦਾ।
ਅੱਛਾ।
ਅਸੀਂ ਬੜਾ ਜ਼ੋਰ ਲਾ ਲਿਆ ਵੀ ਜਾ ਜਾ।
ਹਾਂ ਹਾਂ।
ਤੇ ਇਹ ਨਾ ਡਿਊਟੀ ਤੇ ਨਹੀਂ ਜਾਂਦਾ।
ਵਿਆਹ, ਬੱਚੇ ਬੁੱਚੇ ਹੈਗੇ ਇਹਦੇ?
ਨਹੀਂ, ਅਜੇ ਕੁਆਰਾ ਜੀ।
ਕਿੰਨੀ ਕੁ ਉਮਰ ਇਹਦੀ?
ਉਮਰ ਅਜੇ ਜ਼ਿਆਦਾ ਜ਼ਿਆਦਾ ਹੋਊ 20 25 25 ਕੁ ਸਾਲ ਦੇ ਲਾਗੇ।
ਕੀ ਮੰਗ ਕੀ ਕਰਦੇ ਆ? ਕੀ ਹੋਣਾ ਚਾਹੀਦਾ ਕਾਰਵਾਈ, ਜਿਹੜੇ ਨਸ਼ਾ ਵੇਚਦੇ ਆ?
ਅਸੀਂ ਇਹ ਨੇ ਜੀ, ਨਸ਼ੇ ਤੇ ਠੱਲ ਪੈਣੀ ਚਾਹੀਦੀ ਹੈ ਜਿੱਦਾਂ ਵੀ ਹੋ ਸਕੇ, ਤੇ ਇਹ ਜਿਹੜੇ ਨਸ਼ਾ ਵੇਚਣ ਵਾਲੇ ਨੇ, ਇਹਨਾਂ ਨੂੰ ਫੜਨਾ ਚਾਹੀਦਾ ਤੇ ਇਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਹੁਣ ਕੱਲਾ ਕੱਲਾ ਸੀਗਾ?
ਹਾਂਜੀ, ਕੱਲਾ ਕੱਲਾ।
ਕੋਈ ਭੈਣ ਭਰਾ ਦਾ?
ਭੈਣਾਂ ਨੇ, ਉਹ ਭੈਣਾਂ ਸਾਰੀਆਂ ਵਿਆਹੀਆਂ ਜੀ, ਉਹ ਥਾਂ ਥਾਂ ਹੀ ਆਪਣੇ। ਨਾ ਭੂਆ ਹੈਗੀਆਂ ਭੈਣਾਂ, ਭੈਣ ਨਹੀਂ ਕੋਈ ਹੈਗੀ।
ਦੇ ਵਿੱਚ ਇੱਕ ਗੁਰਸੇਵਕ ਜੋ ਕਿ ਲੁਧਿਆਣਾ ਪੁਲਿਸ ਦੇ ਵਿੱਚ ਲੱਗਿਆ ਹੈ, ਉਹਦੀ ਡੈਥ ਹੋਈ ਆ। ਉਹਦੇ ਸਬੰਧ ਦੇ ਵਿੱਚ ਮੈਂ SHO Ajnala ਆ ਗਏ ਆ ਤੇ ਅਸੀਂ ਇਨਕੁਆਇਰੀ ਕਰ ਰਹੇ ਹਾਂ। ਪੜਤਾਲ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ।
ਇਹ ਕਹਿੰਦੇ ਨਸ਼ੇ ਦਾ ਟੀਕਾ ਲਗਾਇਆ ਹੈ ਕੋਈ ਇਸ ਦਾ?
ਉਹ ਨਹੀਂ ਪਤਾ, ਕਰਾਉਂਦੇ ਆ ਜੀ, ਹਜੇ ਪੋਸਟਮਾਰਟਮ ਕਰਾਵਾਂਗੇ ਤੇ ਸਾਰੀ ਗੱਲ ਕਲੀਅਰ ਹੋ ਜਾਏਗੀ ਜੀ।